ਸਤਿ ਸ਼੍ਰੀ ਅਕਾਲ ਜੀ, weather ਬਾय ਹਰਪ੍ਰੀਤ ਵੇਖ ਰਹੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ ਆਪਾਂ ਗੱਲ ਕਰਾਂਗੇ 17 ਤੋਂ ਲੈ ਕੇ 25 ਜਨਵਰੀ ਦੇ ਮੌਸਮ ਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਵਿੱਚ ਕੀ ਤਬਦੀਲੀ ਵੇਖਣ ਨੂੰ ਮਿਲ ਸਕਦੀ ਹੈ। ਇੱਕ ਜਿਹੜਾ ਸਿਸਟਮ ਲੱਗਣ ਜਾ ਰਿਹਾ ਤੇ ਪੰਜਾਬ ਦੇ ਕਿਹੜੇ-ਕਿਹੜੇ ਇਲਾਕਿਆਂ ਨੂੰ ਪ੍ਰਭਾਵਿਤ ਕਰੇਗਾ, ਤੇ ਪੱਛਮੀ ਸਿਸਟਮ ਇੱਕ ਤਾਂ 18 19 ਨੂੰ ਪਹੁੰਚਣ ਜਾ ਰਿਹਾ, ਉਸ ਤੋਂ ਬਾਅਦ ਇੱਕ ਜਿਹੜਾ ਲੱਗੇਗਾ 21 ਤੋਂ ਲੈ ਕੇ 24 ਦੇ ਦੌਰਾਨ, ਆਪਾਂ ਕਹਿ ਸਕਦੇ ਜਾਂ 20 ਤੋਂ 25 ਦੇ ਦੌਰਾਨ ਸਿਸਟਮ ਲੱਗਣ ਦੇ ਪੂਰੇ ਪੂਰੇ ਅਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤੇ ਇਹਨਾਂ ਸਿਸਟਮ ਵਿੱਚ ਪੰਜਾਬ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਵਿੱਚ ਇਫੈਕਟ ਜਿਹੜੇ ਹੋਣ ਦੇ ਅਸਾਰ ਨੇ, ਕਿੱਥੇ ਕਿੱਥੇ ਜਿਹੜਾ ਵੱਧ ਮੀਂਹ ਤੇ ਕਿੱਥੇ ਕਿੱਥੇ ਘੱਟ ਮੀਂਹ ਪੈਣ ਦੀ ਜਿਹੜੀ ਸੰਭਾਵਨਾ ਫਿਲਹਾਲ ਦੀ ਘੜੀ ਬਣਦੀ ਦਿਖਾਈ ਦੇ ਰਹੀ ਹੈ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ, ਅੱਜ 17 ਨੂੰ ਵੀ ਕਈ ਖੇਤਰਾਂ ਵਿੱਚ ਧੁੰਦ ਵੇਖਣ ਨੂੰ ਮਿਲੀ ਹੈ ਤੇ ਕੱਲ੍ਹ 18 ਜਨਵਰੀ ਨੂੰ ਵੀ ਕਈ ਖੇਤਰਾਂ ਵਿੱਚ ਇਸ ਤਰ੍ਹਾਂ ਹੀ ਧੁੰਦ ਜਿਹੜੀ ਵੇਖਣ ਨੂੰ ਮਿਲ ਸਕਦੀ। ਉਸ ਤੋਂ ਬਾਅਦ 19 ਤੇ 20 ਨੂੰ ਥੋੜ੍ਹੀ ਜਿਹੀ ਆਪਾਂ ਗੱਲ ਕਰੀਏ ਕੁਝ ਕੁ ਇਲਾਕਿਆਂ ਵਿੱਚ ਧੁੰਦ ਜਿਹੜੀ ਘੱਟ ਸਕਦੀ, ਯਾਨੀ ਕਿ 19 ਨੂੰ ਹੋ ਸਕਦਾ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਜ਼ਿਆਦਾਤਰ ਖੇਤਰਾਂ ਵਿੱਚ ਧੁੰਦ ਨਾ ਆਵੇ, ਕੁਝ ਕੁਝ ਇਲਾਕਿਆਂ ਵਿੱਚ ਧੁੰਦ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤੇ ਉਸ ਤੋਂ ਬਾਅਦ 20 ਜਨਵਰੀ ਦੀ ਗੱਲ ਕਰੀਏ ਤਾਂ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਧੁੰਦ ਜਿਹੜੀ ਵੇਖਣ ਨੂੰ ਮਿਲਦੀ ਜਿਹੜੀ ਸੰਭਾਵਨਾ ਫਿਲਹਾਲ ਦੀ ਘੜੀ ਬਣਦੀ ਦਿਖਾਈ ਦੇ ਰਹੀ ਹੈ। ਤੇ ਜਿਹੜੇ ਹਵਾਵਾਂ ਹੋਣਗੀਆਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਵਗਦੀਆਂ ਰਹਿਣਗੀਆਂ। ਤੇ ਅਜੇ 17 ਜਨਵਰੀ ਨੂੰ ਵੀ ਜਿਹੜੀ ਕੁਝ ਕੁ ਇਲਾਕਿਆਂ ਵਿੱਚ ਧੁੱਪ ਨਿਕਲ ਸਕਦੀ, ਯਾਨੀ ਕਿ ਦੁਪਹਿਰ ਸ਼ਾਮ ਦੇ ਆਸ-ਪਾਸ, ਜਾਂ ਕੁਝ ਕੁ ਇਲਾਕਿਆਂ ਵਿੱਚ ਆਪਾਂ ਗੱਲ ਕਰੀਏ ਸਵੇਰ ਦੇ ਘੰਟੇ, ਯਾਨੀ ਕਿ 9-10 ਵਜੇ ਜਾਂ 10-11 ਵਜੇ ਤੋਂ ਬਾਅਦ ਤੇ 12-1 ਵਜੇ ਤੱਕ ਜਿਹੜੀ ਧੁੱਪ ਕੁਝ ਖੇਤਰਾਂ ਵਿੱਚ ਵਧੀਆ ਜਿਹੜੀ ਧੁੱਪ ਲੱਗਣ ਦੇ ਆਸਾਰ ਫਿਲਹਾਲ ਦੀ ਘੜੀ ਬਣਦੀ ਦਿਖਾਈ ਦੇ ਰਹੇ ਨੇ, ਕਿਉਂਕਿ ਉੱਤਰ ਪੱਛਮ ਤੋਂ ਜਿਹੜੀ ਹਵਾਵਾਂ ਚੱਲ ਰਹੀਆਂ ਨੇ ਕਾਫੀ ਆਪਾਂ ਗੱਲ ਕਰੀਏ ਦਰਮਿਆਨੇ ਯਾਨੀ ਕਿ ਤੇਜ਼ ਜਿਹੜੀਆਂ ਹਵਾਵਾਂ ਵੇਖਣ ਨੂੰ ਮਿਲਣਗੀਆਂ। ਦਰਮਿਆਨੇ ਜਿਹੇ ਲੈਵਲ 'ਚ, ਨਾ ਬਹੁਤੀਆਂ ਤੇਜ਼ ਤੇ ਨਾ ਬਹੁਤੀਆਂ ਹੌਲੀ, ਠੀਕ ਠਾਕ ਜਿਹੜੀ ਚੱਲਣ ਦੇ ਆਸਾਰ ਨੇ। ਇਸ ਕਰਕੇ ਧੁੰਦ ਹੋਵੇਗੀ ਜਿਹੜੀ ਠੀਕ ਹੈ ਡਿੱਗ ਪਏਗੀ ਥੱਲੇ ਜਿਹੜੇ ਜਲਦੀ ਆਪਾਂ ਗੱਲ ਕਰੀਏ ਤਾਂ 9-10 ਜਾਂ 10-11 ਵਜੇ ਤੋਂ ਬਾਅਦ ਜਾਂ 12-1 ਵਜੇ ਤੱਕ ਕੁਝ ਖੇਤਰਾਂ ਵਿੱਚ ਧੁੱਪ ਨਿਕਲਦੇ ਆਸਾਰ ਫਿਲਹਾਲ ਦੀ ਘੜੀ ਬਣਦੇ ਦਿਖਾਈ ਦੇ ਰਹੇ ਨੇ। ਤੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਵਿੱਚ ਧੁੰਦ ਜਿਹੜੀ ਵੇਖਣ ਨੂੰ ਮਿਲੀ ਅੱਜ 17 ਜਨਵਰੀ ਨੂੰ। ਤੁਸੀਂ ਕਮੈਂਟ ਕਰ ਜ਼ਰੂਰ ਦੱਸਣਾ ਕਿੱਥੇ ਕਿੱਥੇ ਧੁੰਦ ਏ। ਤੇ ਉਸ ਤੋਂ ਬਾਅਦ 18 ਜਨਵਰੀ ਤੋਂ ਦੱਸ ਹੀ ਦਿੱਤਾ ਕਈ ਖੇਤਰਾਂ ਵਿੱਚ ਫਿਰ ਤੋਂ ਜਿਹੜੀ ਧੁੰਦ ਜਿਹੜੀ ਦਸਤਕ ਦੇ ਸਕਦੀ ਹਲਕੀ ਸੰਘਣੀ, ਕਈ ਖੇਤਰਾਂ 'ਚ ਸੰਘਣੀ ਤੋਂ ਵੀ ਬਹੁਤ ਸੰਘਣੀ ਧੁੰਦ ਵੇਖਣ ਨੂੰ ਮਿਲ ਸਕਦੀ ਹੈ। ਤਾਂ 19 ਨੂੰ ਕਟੌਤੀ ਆਵੇਗੀ, ਥੋੜ੍ਹੇ ਬਹੁਤ ਖੇਤਰਾਂ ਵਿੱਚ ਧੁੰਦ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ। 20 ਨੂੰ ਹੋਰ ਘੱਟ ਜਾਏਗੀ, ਯਾਨੀ ਕਿ ਥੋੜ੍ਹੇ ਬਹੁਤ ਖੇਤਰਾਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਉਸ ਤੋਂ ਬਾਅਦ ਅੱਜ 17 ਜਨਵਰੀ ਯਾਨੀ ਕਿ ਦੁਪਹਿਰ ਸ਼ਾਮ ਜਾਂ ਸ਼ਾਮ ਦੇ ਆਪਾਂ ਕਹਿ ਸਕਦੇ ਜਿਹੜੀ ਬੱਦਲਵਾਈ ਜਿਹੜੀ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਦੇ ਉੱਪਰੋਂ ਦੀ ਜਿਹੜੀ ਗੁਜ਼ਰੇਗੀ 17 ਦੀ ਅੱਜ ਸ਼ਾਮ ਤੋਂ ਲੈ ਕੇ 18 19 ਜਨਵਰੀ ਦੇ ਦੌਰਾਨ ਜਿਹੜੀ ਉੱਤੋਂ ਜਿਹੜੇ ਆਪਾਂ ਗੱਲ ਕਰੀਏ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਜਾਂ ਉੱਤਰ ਜਿਹੜਾ ਹੈਗਾ ਆਪਣਾ ਉੱਤਰ ਪੱਛਮੀ ਜਿਹੜਾ ਯੂਪੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਜਾਂ ਆਪਾਂ ਗੱਲ ਨਾਲ ਲੱਗਦੇ ਜੋ ਵੀ ਸੂਬੇ ਹੈਗੇ ਨੇ, ਇੱਥੋਂ ਜਿਹੜੀ ਬੱਦਲਵਾਈ ਕ੍ਰਾਸ ਕਰੇਗੀ ਅੱਜ 17 ਜਨਵਰੀ ਜਿਹੜੇ ਸ਼ਾਮ ਤੋਂ ਲੈ ਕੇ ਤੇ 18, 19 ਦੇ ਦੌਰਾਨ। ਤੇ ਇਸ ਕਰਕੇ ਜਿਹੜੀ ਬੱਦਲਵਾਈ ਦੇ ਨਾਲ ਜਿਹੜੇ ਧੁੱਪ ਨਿਕਲਦੇ ਆਸਾਰ ਹੋਣਗੇ 18 ਤੇ 19 ਨੂੰ ਬਹੁਤ ਹੀ ਘੱਟ ਰਹਿਣਗੇ, ਯਾਨੀ ਕਿ ਕੁਝ ਖੇਤਰਾਂ ਵਿੱਚ ਹੋ ਸਕਦਾ ਹੈ ਕਿ ਜਿਹੜੀ ਮੱਧਮ ਜਿਹੀ ਧੁੱਪ ਵੇਖਣ ਨੂੰ ਮਿਲ ਸਕਦੀ, ਪਰ ਇਸ ਵਿੱਚ ਜਿਹੜੇ ਧੁੱਪ ਨਿਕਲਦੇ ਆਸਾਰ ਬਹੁਤ ਹੀ ਘੱਟ ਜਿਹੜੇ ਦਿਖਾਈ ਦੇ ਰਹੇ ਨੇ। ਅੱਜ 17 ਜਨਵਰੀ ਨੂੰ ਹੋ ਸਕਦਾ ਕੁਝ ਕੁ ਇਲਾਕੇ ਵਧੀਆ ਜਿਹੜੀ ਧੁੱਪ ਲੱਗਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤੇ ਕੱਲ੍ਹ ਜੇ 18 ਤੇ 19 ਨੂੰ ਜਿਹੜੀ ਉਸ ਤੋਂ 20 ਨੂੰ ਜਿਹੜੀ ਪੱਛਮ ਦੀ ਹਵਾ, ਯਾਨੀ ਕਿ ਉੱਤਰ ਪੱਛਮ ਤੋਂ ਹਵਾਵਾਂ ਜਿਹੜੀਆਂ ਹੋਣਗੀਆਂ, ਕਾਫੀ ਜਿਹੜੀ ਰਫ਼ਤਾਰ ਇਸ ਦੀ ਘੱਟ ਜਾਏਗੀ, ਜਿਸ ਕਰਕੇ ਜਿਹੜੀ ਬੱਦਲਵਾਈ ਜਾਂ ਧੁੰਦ ਹੋਵੇਗੀ, ਠੀਕ ਹੈ, ਇੱਕ ਥਾਂ 'ਤੇ ਜਾਂ ਖਲੋ ਸਕਦੀ, ਡਿੱਗਣ ਦੇ ਆਸਾਰ ਬਹੁਤ ਹੀ ਘੱਟ ਰਹਿਣਗੇ। ਇਸ ਕਰਕੇ ਧੁੱਪ ਜਿਹੜੀ ਨਿਕਲਦੇ ਆਸਾਰ ਬਹੁਤ ਹੀ ਘੱਟ ਦਿਖਾਈ ਦੇ ਰਹੇ ਨੇ। ਤੇ ਕੁਝ ਕੁ ਇਲਾਕਿਆਂ ਵਿੱਚ ਮੱਧਮ ਜਿਹੀ ਧੁੱਪ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਇਲਾਕਿਆਂ ਮੌਸਮ ਜਿਹੜਾ ਆਪਾਂ ਗੱਲ ਕਰੀਏ ਧੁੱਪ, ਆਪਾਂ ਗੱਲ ਕਰੀਏ ਜਿਹੜਾ ਬੱਦਲਵਾਈ ਵਾਲਾ ਵੇਖਣ ਨੂੰ ਮਿਲ ਸਕਦਾ, ਧੁੱਪ ਨਿਕਲਦੇ ਆਸਾਰ ਬਹੁਤ ਹੀ ਘੱਟ ਰਹਿਣਗੇ। ਤਾਂ ਉਸ ਤੋਂ ਬਾਅਦ ਗੱਲ ਕਰੀਏ ਜਿਹੜਾ 18, 19 ਦੇ ਦੌਰਾਨ ਜਿਹੜੀ ਬੱਦਲਵਾਈ ਉੱਪਰੋਂ ਦੀ ਕ੍ਰਾਸ ਕਰੇਗੀ, ਯਾਨੀ ਸੰਘਣੀ ਬੱਦਲਵਾਈ ਹੋਵੇਗੀ, ਜਿਸ ਕਰਕੇ ਆਪਾਂ ਕਹਿ ਸਕਦੇ ਹਾਂ ਕੁਝ ਪਹਾੜਾਂ ਦੇ ਨਾਲ ਲੱਗਦੇ ਖੇਤਰ ਜਾਂ ਪੂਰਬੀ ਇਲਾਕੇ ਜਾਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਦੇ ਇੱਕ ਦੋ ਖੇਤਰ ਹੋ ਗਏ, ਉਸ ਤੋਂ ਬਾਅਦ ਰੂਪਨਗਰ, ਅਨੰਦਪੁਰ ਸਾਹਿਬ, ਮੋਹਾਲੀ, ਚੰਡੀਗੜ੍ਹ ਦੇ ਨਾਲ ਲੱਗਦੇ ਜਾਂ ਫਤਿਹਗੜ੍ਹ ਸਾਹਿਬ, ਪਟਿਆਲਾ ਦੇ ਇੱਕ ਦੋ ਭਾਗ ਹੋ ਗਏ। ਤੇ ਇੱਥੇ ਹੋ ਸਕਦਾ ਨਿੱਕੀ ਮੋਟੀ ਜਾਂ ਕੁਛ ਕੁ ਇੱਕ ਦੋ ਖੇਤਰਾਂ ਵਿੱਚ ਜਿਵੇਂ ਹਲਕੇ ਛਰਾਟੇ ਜਾਂ ਕਹਿ ਸਕਦੇ ਜੇ ਪੈਣ ਦੇ ਆਸਾਰ ਜਿਹੜੇ ਫਿਲਹਾਲ ਦੀ ਘੜੀ ਬਣਦੇ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਕੋਈ ਇਸ ਵਿੱਚ ਜ਼ਿਆਦਾ ਸੰਭਾਵਨਾ ਨਹੀਂ ਰਹੇਗੀ, ਪਰ ਫਿਰ ਵੀ ਹੋ ਸਕਦਾ ਕਿਤੇ ਇੱਕ ਅੱਧੇ ਜ਼ਿਲ੍ਹੇ ਵਿੱਚ ਜਾਂ ਦੋ ਚਾਰ ਜ਼ਿਲ੍ਹੇ ਵਿੱਚ ਨਿੱਕੀ ਮੋਟੀ ਜਿਹੜੀ ਕਾਰਵਾਈ ਹੋਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ, ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ ਜਾਂ ਸੋਨੀਪਤ ਹੋ ਗਿਆ, ਪਾਣੀਪਤ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਖੇਤਰ, ਇੱਥੇ ਵੀ ਕਿਤੇ ਕਿਤੇ ਹੋ ਸਕਦਾ ਕਿ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਨਿੱਕੀ ਮੋਟੀ ਜਿਹੜੀ ਕਾਰਵਾਈ ਹੋਣ ਦੇ ਆਸਾਰ ਨੇ, ਪਰ ਫਿਲਹਾਲ ਕੋਈ ਜ਼ਿਆਦਾ ਸੰਭਾਵਨਾ ਇਸ ਵਿੱਚ ਬਣਦੀ ਦਿਖਾਈ ਨਹੀਂ ਦੇ ਰਹੀ। ਬਾਕੀ ਜ਼ਿਆਦਾਤਰ ਇਲਾਕਾ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ 18, 19, 20 ਦੇ ਦੌਰਾਨ। ਤੇ ਅੱਜ 17 ਜਨਵਰੀ ਨੂੰ ਕਾਫੀ ਖੇਤਰਾਂ ਮੌਸਮ ਜਿਹੜਾ ਠੀਕ ਠਾਕ ਬਣਿਆ ਰਹੇਗਾ। ਤੇ ਉਸ ਤੋਂ ਬਾਅਦ ਇੱਕ ਜਿਹੜਾ ਸਿਸਟਮ ਲੱਗਣ ਜਾ ਰਿਹਾ ਜੋ ਕਿ 20 ਤੋਂ ਲੈ ਕੇ 25 ਦੇ ਦੌਰਾਨ, ਯਾਨੀ ਕਿ 21, 22, 23 ਜਾਂ 22, 23, 24 ਦੇ ਦੌਰਾਨ ਇਹ ਜਿਹੜੇ 3 ਦਿਨ ਹੋਣਗੇ, ਇਸ ਵਿੱਚ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਉਸ 25 ਤੋਂ ਬਾਅਦ ਫਿਰ ਜਿਹੜਾ ਮੌਸਮ ਜਿਹੜਾ ਸਾਫ਼ ਹੋਣ ਦੇ ਆਸਾਰ ਨੇ। ਤੇ ਜਿਹੜਾ ਸਿਸਟਮ ਲੱਗੇਗਾ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਹੋਣ ਦੀਆਂ ਜੋ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ, ਮਾਡਲ ਕਹਿ ਰਹੇ ਨੇ, ਇਸ ਵਿੱਚ ਕਾਫੀ ਜਿਹੜਾ ਆਪਾਂ ਗੱਲ ਕਰੀਏ ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ ਤੇ ਕਈ ਖੇਤਰਾਂ ਵਿੱਚ ਦੂਰ ਦੂਰ ਤੱਕ ਮੀਂਹ ਪਹੁੰਚੇਗਾ, ਯਾਨੀ ਕਿ ਕਈ ਖੇਤਰਾਂ ਵਿੱਚ ਹਲਕਾ ਦਰਮਿਆਨਾ, ਕਿਤੇ ਕਿਤੇ ਜਿਹੜੇ ਤਗੜੇ ਮੀਂਹ ਦੇ ਸਪੈਲ ਲੱਗ ਸਕਦੇ ਨੇ। ਤਾਂ ਗਰਜ ਲਿਸ਼ਕ ਵੀ ਕਾਫੀ ਜਿਹੜੀ ਤਗੜੀ ਕੁਝ ਇਲਾਕੇ ਵੇਖਣ ਨੂੰ ਮਿਲ ਸਕਦੀ, ਕਿਤੇ ਕਿਤੇ ਜਿਹੜੀ ਨਿੱਕੀ ਮੋਟੀ ਗੜੇਮਾਰੀ ਵੀ ਹੋਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ ਪਹਿਲਾਂ ਆਪਾਂ ਗੱਲ ਕਰੀਏ ਜੇ 17 ਤੋਂ ਲੈ ਕੇ 20 ਦੇ ਦੌਰਾਨ ਜਾਂ ਆਪਾਂ ਗੱਲ ਕਰੀਏ ਵੀ 21 ਦੇ ਦੌਰਾਨ ਮੌਸਮ ਜ਼ਿਆਦਾਤਰ ਠੀਕ ਠਾਕ, ਕੋਈ ਇਸ ਵਿੱਚ ਹਲਚਲ ਹੋਣ ਦੀ ਸੰਭਾਵਨਾ ਨਹੀਂ। 18, 19 ਨੂੰ ਹੋ ਸਕਦਾ ਹੈ ਕਿ ਕੁਝ ਖੇਤਰਾਂ ਵਿੱਚ ਨਿੱਕੀ ਮੋਟੀ ਜਾਂ ਇੱਕ ਦੋ ਜਾਂ ਦੋ ਚਾਰ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਜਿਹੜੇ ਨਿੱਕੀ ਮੋਟੀ ਕਾਰਵਾਈ ਹੋਣ ਦੇ ਆਸਾਰ ਨੇ। ਜ਼ਿਆਦਾਤਰ ਇਲਾਕਾ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ 17 ਨੂੰ ਕੁਝ ਖੇਤਰਾਂ ਵਧੀਆ ਧੁੱਪ ਲੱਗਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ 17 ਦੀ ਦੁਪਹਿਰ ਸ਼ਾਮ ਤੋਂ ਲੈ ਕੇ ਜਾਂ ਸ਼ਾਮ ਤੋਂ ਬੱਦਲਵਾਈ ਫਿਰ ਤੋਂ ਕ੍ਰਾਸ ਕਰੇਗੀ, ਜਿਸ ਕਰਕੇ ਜਿਹੜੇ ਪੱਛਮੀ ਸਰਹੱਦੀ ਇਲਾਕੇ ਇੱਥੇ ਜਿਹੜੀ ਬੱਦਲਵਾਈ ਕ੍ਰਾਸ ਕਰੇਗੀ, ਜਿੱਥੇ ਆਪਾਂ ਗੱਲ ਕਰੀਏ ਸ਼ਾਮ ਦੇ ਕਰੀਬ ਜਿਹੜੀ ਮੱਧਮ ਜਿਹੀ ਧੁੱਪ ਫਿਰ ਤੋਂ ਜਿਹੜੀ ਹੋ ਸਕਦੀ ਹੈ ਤੇ ਜਲਦੀ ਇੱਥੇ ਜਿਹੜਾ ਸੂਰਜ ਛਿਪਣ ਦੇ ਆਸਾਰ ਅੱਜ ਬਣਦੇ ਦਿਖਾਈ ਦੇ ਰਹੇ ਨੇ। ਉਸ ਤੋਂ ਬਾਅਦ 18, 19 ਦੇ ਦੌਰਾਨ ਧੁੱਪ ਨਿਕਲਣ ਦੇ ਆਸਾਰ ਬਹੁਤ ਹੀ ਘੱਟ ਰਹਿਣਗੇ। 20 ਨੂੰ ਹੋ ਸਕਦਾ ਕੁਝ ਕੁ ਮੱਧਮ ਧੁੱਪ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਉਸ ਤੋਂ ਬਾਅਦ ਗੱਲ ਕਰੀਏ ਜਿਹੜਾ 20 ਤੋਂ ਲੈ ਕੇ 25 ਦੇ ਦੌਰਾਨ ਸਿਸਟਮ ਲੱਗਣਾ, ਫਿਲਹਾਲ ਦੀਆਂ ਸੈਟਲਾਈਟ ਹੁੰਦੀਆਂ ਤਾਂ ਸਿਸਟਮ ਜਿਹੜਾ ਦਰਮਿਆਨੇ ਲੈਵਲ ਦੇ ਸਿਸਟਮ ਦੱਸ ਰਹੇ, ਯਾਨੀ ਕਿ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਨੂੰ ਕਈ ਖੇਤਰਾਂ ਵਿੱਚ ਜਿਹੜਾ ਪ੍ਰਭਾਵਿਤ ਜਿਹੜਾ ਸਿਸਟਮ ਕਰ ਸਕਦਾ। ਹੁਣ ਦੀਆਂ ਜੋ ਵੀ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ ਤੇ ਇਸ ਵਿੱਚ ਹੋਰ ਵੀ ਬਦਲਾਅ ਵੇਖਣ ਨੂੰ ਮਿਲ ਸਕਦਾ, ਠੀਕ ਹੈ। ਸਿਸਟਮ ਘੱਟ ਵੀ ਸਕਦਾ, ਵੱਧ ਵੀ ਸਕਦਾ, ਹੋ ਸਕਦਾ ਕਿ ਸਿਸਟਮ ਘੱਟ ਲੱਗੇ ਜਾਂ ਵੱਧ ਲੱਗੇ, ਹੋ ਸਕਦਾ ਸਿਸਟਮ ਥੋੜ੍ਹੇ ਬਹੁਤ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਜਾਂ ਸਿਸਟਮ ਨਾ ਲੱਗੇ। ਤਾਂ ਇਹ ਸਭ ਪਰਮਾਤਮਾ ਤੇ ਜੋ ਵੀ ਕਰਨਾ ਉਹਨੇ ਕਰਨਾ। ਜੋ ਵੀ ਆਪਾਂ ਨੂੰ ਸੈਟਲਾਈਟ ਤਸਵੀਰਾਂ, ਜੋ ਵੀ ਆਪਾਂ ਨੂੰ ਸਮੇਂ ਦੀ ਅਪਡੇਟ ਮਿਲੇਗੀ, ਆਪਾਂ ਨੈਕਸਟ ਅਪਡੇਟ ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਾਂਗੇ, ਠੀਕ ਹੈ। ਜੋ ਵੀ ਸਿਸਟਮ ਵਿੱਚ ਬਦਲਾਅ ਵੇਖਣ ਨੂੰ ਮਿਲੇਗਾ, ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੁਸੀਂ ਕਮੈਂਟ ਕਰ ਜ਼ਰੂਰ ਦੱਸਿਆ ਕਰੋ ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਦੱਸ ਦਿਆ ਕਰੋ ਤਾਂ ਜੋ ਨੈਕਸਟ ਟਾਈਮ ਦੀ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਫਿਲਹਾਲ ਇਹ ਅਪਡੇਟ ਸੀ, ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।